ਸਿਹਤ ਕ੍ਰਾਂਤੀ ਦਾ ਜਿਨ੍ਹਾਂ ਨੇ ਸੁਪਨਾ ਲਿਆ ਦਿੱਲੀ ਦੇ ਵਿੱਚ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਸਾਡੀ ਪਾਰਟੀ ਦੇ ਸੁਪਰੀਮੋ, ਤੇ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਜਦੋਂ ਇਹਨਾਂ ਨੇ ਐਜੂਕੇਸ਼ਨ ਦਾ, ਹੈਲਥ ਦਾ ਤੇ ਬਿਜਲੀ ਦਾ ਤਿੰਨ ਜਿਹੜੇ ਸੁਪਨੇ ਦਿੱਲੀ 'ਚ ਸਾਕਾਰ ਕੀਤੇ, ਬਹੁਤ ਜ਼ਿਆਦਾ ਦੁਸ਼ਵਾਰੀਆਂ ਦੇ ਬਾਵਜੂਦ ਵੀ, ਮੁਸ਼ਕਲਾਂ ਦੇ ਬਾਵਜੂਦ ਵੀ, ਤਾਂ ਅਸੀਂ ਇਹਨਾਂ ਤੋਂ ਫਿਰ ਉਹ ਆਈਡੀਆ ਲੈ ਕੇ ਇੱਥੇ ਪੰਜਾਬ 'ਚ ਕਰਦੇ ਹਾਂ। ਸੋ ਸਾਡੀ ਹਮੇਸ਼ਾ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ, ਉਹਨਾਂ ਦੀ ਇੱਛਾ ਹੁੰਦੀ ਹੈ ਕਿ ਜਿਨ੍ਹਾਂ ਨੇ ਇਹ ਸੁਪਨਾ ਲਿਆ ਉਹਨਾਂ ਨੂੰ ਹੀ ਬੁਲਾਇਆ ਜਾਵੇ ਕਿ ਉਹ ਦੇਖ ਦੇਖ ਸਕਣ ਕਿ ਤੁਸੀਂ ਜੋ ਸੋਚਿਆ ਸੀ ਉਸ ਤੋਂ ਵੀ ਅਸੀਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਉਂਕਿ ਦਿੱਲੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ, ਸਰਕਾਰ ਨਹੀਂ ਚੱਲਣ ਦਿੰਦੇ, ਇੰਟਰਫੇਰੈਂਸ ਬਹੁਤ ਹੈ, ਅਧਿਕਾਰੀਆਂ ਦੀ ਨਹੀਂ ਚੱਲਦੀ, ਦਵਾਈਆਂ ਰੋਕ ਲੈਂਦੇ ਆ, ਜਿਹੜੀਆਂ ਹੋਰ ਲੋਕ ਭਲਾਈ ਦੀਆਂ ਸਕੀਮਾਂ ਨੇ ਰੋਕ ਲੈਂਦੇ ਆ। ਪਰ ਪੰਜਾਬ ਦੇ ਵਿੱਚ ਇਦਾਂ ਦਾ ਰੋਕਾਂ ਤਾਂ ਸਾਡਾ ਵੀ ਪੈਸਾ ਰੋਕਿਆ ਹੋਇਆ, ਪਰ ਪੰਜਾਬੀ ਜਿਹੜੇ ਨੇ ਉਹ ਰੋਕਾਂ ਨਾਲ ਰੁਕਦੇ ਨਹੀਂ, ਦਰਿਆ ਜਿਹੜੇ ਨੇ ਉਹ ਆਪਣੇ ਰਸਤੇ ਆਪ ਬਣਾਉਂਦੇ ਨੇ। ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਹੋ ਗਏ, ਜਿਨ੍ਹਾਂ 'ਚ ਜਿਹੜੇ ਪਹਿਲਾਂ ਛੇ ਸੌ ਚੌਂਹਠ ਸੀਗੇ ਉਹਨਾਂ 'ਚ ਕੁਝ ਦਿਨ ਪਹਿਲਾਂ ਤੱਕ ਇੱਕ ਕਰੋੜ ਤੋਂ ਉੱਪਰ ਦੀ ਫੁੱਟਫਾਲ, ਇੱਕ ਕਰੋੜ ਤੋਂ ਜ਼ਿਆਦਾ ਬੰਦਾ ਆ ਕੇ ਦਵਾਈਆਂ ਲੈ ਕੇ ਜਾਂ ਤਾਂ ਠੀਕ ਹੋ ਗਿਆ ਜਾਂ ਫਿਰ ਉਹ ਉਹਨੂੰ ਵੱਡੇ ਹਸਪਤਾਲ ਜਾਣ ਦੀ ਲੋੜ ਨਹੀਂ ਪਈ। ਅੱਸੀ ਤੋਂ ਵੱਧ ਕਿਸਮ ਦੀਆਂ ਦਵਾਈਆਂ ਇੱਥੇ ਪਈਆਂ ਨੇ, ਹੁਣੇ ਪੁੱਛ ਕੇ ਆਇਆ। ਡਾਕਟਰ ਚੈੱਕਅਪ ਕਰਕੇ ਤੁਹਾਨੂੰ ਦੱਸ ਦਿੰਦਾ ਕਿ ਕੀ ਕੀ ਦਵਾਈਆਂ ਦੀ ਲੋੜ ਹੈ, ਇੱਥੋਂ ਹੀ ਦਵਾਈਆਂ ਮਿਲਣਗੀਆਂ। ਇੱਕ ਪੇਸ਼ੈਂਟ ਉੱਥੇ ਬੈਠੇ ਸੀ, ਉਹ ਕਹਿੰਦੇ ਪਹਿਲਾਂ ਸਾਨੂੰ ਦਾਨਿਸ਼ਮੰਦਾ ਬਸਤੀ ਜਾਣਾ ਪੈਂਦਾ ਸੀ, ਹੁਣ ਸਾਡੇ ਘਰ ਦੇ ਨੇੜੇ ਖੁੱਲ ਗਿਆ। ਸੋ ਹਰ ਛੋਟੀ ਜਿਹੀ ਬਿਮਾਰੀ ਵਾਸਤੇ ਵੱਡੀਆਂ ਵੱਡੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀ। ਉੱਥੇ ਦੇ ਜਿਹੜੇ ਜਿਹੜੇ ਵੱਡੇ ਡਾਕਟਰ ਨੇ ਸਿਵਲ ਹਸਪੀਟਲ ਦੇ ਜਾਂ ਡਿਸਪੈਂਸਰੀ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਮਿਲ ਜੂਗਾ ਮਰੀਜ਼, ਕਿਉਂਕਿ ਘੱਟ ਮਰੀਜ਼ ਆਉਣਗੇ ਤਾਂ ਇੱਕ ਮਰੀਜ਼ ਤੇ ਜ਼ਿਆਦਾ ਟਾਈਮ ਲਾ ਸਕਣਗੇ। ਦਿੱਲੀ 'ਚ ਹਾਲਾਂਕਿ ਇਹਨਾਂ ਕੋਲ ਜਗ੍ਹਾ ਦੀ ਕਮੀ ਹੈ, ਪੋਰਟੇਬਲ ਬਣਾਉਣੇ ਪੈ ਰਹੇ ਨੇ, ਪਰ ਸਾਡੇ ਕੋਲ ਜਗ੍ਹਾ ਦੀ ਕੋਈ ਕਮੀ ਨਹੀਂ ਤੇ ਅਸੀਂ ਸ਼ਾਨਦਾਰ ਜਿਹੜੇ ਆਮ ਆਦਮੀ ਕਲੀਨਿਕ ਬਣਾ ਰਹੇ ਹਾਂ। ਨਾਲ ਦੀ ਨਾਲ ਹਸਪਤਾਲ ਵੀ ਅਪਡੇਟ ਹੋ ਰਹੇ। ਔਰ ਸਰ ਛੱਬੀ ਜਨਵਰੀ ਤੋਂ ਇਹ ਅਨਾਉਂਸਮੈਂਟ ਤੁਹਾਡੀ ਜਿਵੇਂ ਡਾਇਰੈਕਸ਼ਨ ਹੋਈ ਸੀ ਕਿ ਤੁਸੀਂ ਦਿੱਲੀ ਦੇ ਵਿੱਚ ਕੀਤਾ ਹੋਇਆ, ਕੋਈ ਵੀ ਦਵਾਈ ਪੰਜਾਬ ਦੇ ਵਿੱਚ ਐਸਐਮਓਜ਼ ਸੀਐਮਓਜ਼ ਨੂੰ ਲਿਖਤਾ ਆਰਡਰ ਦੇਤੇ ਕਿ ਤਹਿਸੀਲ ਹਸਪਤਾਲ ਹੋਵੇ ਚਾਹੇ ਸਿਵਲ ਹਸਪਤਾਲ ਹੋਵੇ, ਕੋਈ ਵੀ ਦਵਾਈ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਡਾਕਟਰ ਬਾਹਰੋਂ ਲਿਖੂਗਾ ਕਿ ਬਾਹਰੋਂ ਲੈ ਕੇ ਆ। ਜੇ ਉਹ ਦਵਾਈ ਬਾਹਰੋਂ ਲੈ ਕੇ ਆਉਣੀ ਪੈ ਰਹੀ ਹੈ, ਹਸਪੀਟਲ 'ਚ ਹੈ ਨਹੀਂ ਸਟੋਰ 'ਚ, ਤਾਂ ਡਾਕਟਰ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ।
ਉੱਥੇ ਹੀ ਐਕਸ-ਰੇ, ਉੱਥੇ ਹੀ ਅਲਟਰਾਸਾਊਂਡ ਦੀਆਂ ਮਸ਼ੀਨਾਂ ਲੱਗੀਆਂ। ਜੇ ਕਿਸੇ ਹਸਪੀਟਲ 'ਚ ਐਕਸ-ਰੇ ਨਹੀਂ ਹੈਗੀ ਮਸ਼ੀਨ ਜਾਂ ਅਲਟਰਾਸਾਊਂਡ ਦੀ, ਤਾਂ ਅਸੀਂ ਪ੍ਰਾਈਵੇਟ ਕਲੀਨਿਕ ਜਿਹੜੇ ਨੇ ਉਹਨਾਂ ਨਾਲ ਟਾਈ ਅਪ ਕਰ ਲਿਆ, ਉਹ ਕਰਕੇ ਦੇਣਗੇ ਐਕਸ-ਰੇ, ਸਰਕਾਰ ਉਹਦਾ ਪੈਸਾ ਦੇਊਗੀ, ਲੇਕਿਨ ਪੇਸ਼ੈਂਟ ਦਾ ਕੋਈ ਪੈਸਾ ਨਹੀਂ ਲੱਗੂਗਾ। ਸੋ ਹੈਲਥ ਦੇ ਡੇਢ ਸੌ ਜਿੰਨੇ ਵੀ ਤੁਸੀਂ ਕਰਨਾ ਚਾਹੁੰਦੇ ਹੋ, ਪੰਜਾਬ ਦਾ ਦੁੱਧ ਜਿਹੜਾ ਉਹ ਦਿੱਲੀ ਦੇ ਚਾਹ ਦੇ ਕੱਪਾਂ ਦੇ ਵਿੱਚ, ਔਰ ਪੰਜਾਬ ਦਾ ਦੁੱਧ ਜਿਹੜਾ ਉਹ ਪੰਜਾਬ ਦੀਆਂ ਪਿੰਨੀਆਂ, ਪੰਜਾਬ ਦਾ ਖੋਆ, ਪੰਜਾਬ ਦਾ ਪਨੀਰ, ਉਹ ਦਿੱਲੀ ਦੇ ਵਿਆਹਾਂ ਸ਼ਾਦੀਆਂ ਸਮਾਗਮਾਂ 'ਚ ਸ਼ਾਮਲ ਹੋਊਗਾ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਸਮਾਗਮ ਦਾ ਹਿੱਸਾ ਬਣਿਆ।